ਦੇਖਦੇ ਆ ਔਰ ਫਿਰ ਦੂਜੇ ਪਾਸੇ ਨੂੰ ਹੋ ਜਾਂਦੇ ਆ। ਵਿਊ ਤਾਂ ਪੈਂਦੇ ਹੀ ਪੈਂਦੇ ਆ ਵੀਡੀਓ ਨੂੰ, ਪਰ ਦੂਜੇ ਪਾਸੇ ਨੂੰ ਹੋ ਜਾਂਦੇ ਆ, ਤੁਸੀਂ ਉਰੇ ਖਾਣ ਪੀਣ ਗਏ ਵੇ ਆ, ਗੁਰਦੁਆਰੇ 'ਚ ਖਾ ਲਓ, ਤੁਹਾਡਾ ਖਾਣਾ ਪੀਣਾ ਨਹੀਂ ਮੁੱਕਦਾ ਜੀ, ਤੁਸੀਂ ਉਰੇ ਸ਼ਾਪਿੰਗ ਕਰਨ ਗਏ ਵੇ ਆ।
ਤੇ ਲੋਕ ਸਹੀ ਬੋਲਦੇ ਆ, ਤੁਸੀਂ ਗਏ ਸ਼ਾਪਿੰਗ ਕਰਨ ਜੇ, ਘਰੋਂ ਕਹਿੰਦੇ ਤੁਸੀਂ ਗੁਰੂ ਘਰ ਮੱਥਾ ਟੇਕਣ ਜਾਣਾ ਹੈ, ਪਰ ਗਏ ਤੁਸੀਂ ਉੱਥੇ ਸ਼ਾਪਿੰਗ ਕਰਨ ਜੇ। ਤੇ ਲੋਕ ਤੁਹਾਨੂੰ ਸਹੀ ਗੱਲ ਆ, ਸਹੀ ਸਵਾਲ ਪੁੱਛਦੇ ਆ, ਸਹੀ ਲੋਕੀ ਤੁਹਾਨੂੰ ਮੱਤ ਦਿੰਦੇ ਆ ਤੇ ਸਹੀ ਹੀ ਬੋਲਦੇ ਆ, ਠੀਕ ਹੈ ਨਾ? ਆਪਣੇ ਵੱਲ ਵੀ ਦੇਖਿਆ ਕਰੋ। ਇੱਥੇ ਆਣ ਕੇ ਤੇ ਰਿਪਲਾਈ ਵੀਡੀਓ ਲੈ ਕੇ ਆ ਜਾਂਦੇ ਹੋ ਡੇਲੀ। ਗੁਰੂ ਘਰ ਵੀ ਨਹੀਂ ਟੇਕ ਕੇ ਬੈਠ ਸਕਦੇ ਕਿ ਗੁਰੂ ਘਰ ਵੀ ਮਤਲਬ ਛੱਡ ਦੋ ਲੋਕਾਂ ਨੂੰ, ਉੱਥੇ ਵੀ ਰਿਪਲਾਈ ਦੇਣ ਲੱਗ ਪਏ ਆ। ਕਿੱਡੇ ਬੇਸ਼ਰਮ ਲੋਕ ਆ ਇਹ।
ਅਸੀਂ ਆਪਣੇ ਆਪ ਨੂੰ ਬਦਲਣਾ ਕਿਸੇ ਕਰਕੇ? ਅਸੀਂ ਆਪਣੀ ਜ਼ਿੰਦਗੀ ਜੀਂਦੇ ਆ, ਵਧੀਆ ਜੀਂਦੇ ਆ, ਆਪਾਂ ਕਿਸੇ ਦੇ ਗੁਲਾਮ ਨਹੀਂ ਹੈਗੇ।
ਕਹਿੰਦਾ ਕਿ ਅਸੀਂ ਆਪਣੀ ਜ਼ਿੰਦਗੀ ਵਧੀਆ ਜੀਂਦੇ ਹਾਂ ਤੇ ਪਰ ਅਸੀਂ ਕਿਸੇ ਦੇ ਗੁਲਾਮ ਨਹੀਂ ਹੈਗੇ। ਇਹਦਾ ਮਤਲਬ ਤੁਸੀਂ ਜੋ ਮਰਜ਼ੀ ਗੰਦ ਪਾਈ ਜਾਓ ਸੋਸ਼ਲ ਮੀਡੀਆ ਤੇ, YouTube ਤੇ ਬੱਚੇ ਬੱਚੇ ਵੀ ਵੀਡੀਓ ਦੇਖਦੇ ਆ, ਸਾਰੇ ਵੀਡੀਓ ਦੇਖਦੇ ਆ, ਠੀਕ ਆ ਨਾ? ਤੁਸੀਂ ਇਹ YouTube ਤੇ ਜਦੋਂ ਵੀਡੀਓ ਪਾਉਂਦੇ ਹੋ, ਤੁਸੀਂ ਇਹ ਇੱਕ ਹਿਸਾਬ ਨਾਲ ਵੀਡੀਓ ਵੇਚ ਦਿੱਤੀ ਹੁੰਦੀ ਆ। ਇੱਥੇ ਲੋਕ ਗਲਤ ਵੀ ਬੋਲ ਸਕਦੇ ਆ, ਸਹੀ ਵੀ ਬੋਲ ਸਕਦੇ ਆ, ਠੀਕ ਹੈ ਨਾ? ਇਹਦੇ ਵਿੱਚ ਕੋਈ ਇੱਦਾਂ ਨਹੀਂ ਹੈਗਾ ਕਿ ਅਸੀਂ ਕਿਸੇ ਦੇ ਗੁਲਾਮ ਨਹੀਂ ਆ, ਸਾਡੀ ਲਾਈਫ 'ਚ ਮਰਜ਼ੀ ਕਰੀਏ। ਪਰ ਜਦੋਂ ਵੀਡੀਓ ਬਣਾਉਣਾ ਹੁੰਦੇ, ਉਦੋਂ ਤਾਂ ਢੰਗ ਨਾਲ ਬਣਾ ਲਿਆ ਕਰੋ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕੀ ਬੋਲਣਾ, ਕੀ ਨਹੀਂ ਕਰਨਾ।
ਖਾਸ ਦੇਖਣ ਨੂੰ ਮਿਲਦਾ, ਉਹ ਦੇਖਦੇ ਨਹੀਂ। ਫਿਰ ਤੁਸੀਂ ਆਪ ਦੱਸੋ ਭਾਈ ਵੀ ਫਿਰ ਤਾਂ ਸਾਨੂੰ ਬਾਜ਼ਾਰ ਵਾਲੀਆਂ ਪਾਉਣੀਆਂ ਬਣਦੀਆਂ ਹੀ ਆ।
ਉਹ ਤਾਂ ਚਲੋ ਸਾਰਿਆਂ ਨੂੰ ਪਤਾ ਹੈ ਕਿ ਤੁਸੀਂ ਸਿਰਫ ਵਿਊ ਦਾ ਕਰਕੇ ਗਏ ਹੋ, ਵਲੌਗ ਦਾ ਕਰਕੇ ਗਏ ਹੋ, ਤੁਹਾਨੂੰ ਵੀ ਪਤਾ ਹੈ। ਪਰ ਚਲੋ ਤੂੰ ਸੱਚ ਤਾਂ ਦੱਸਿਆ ਮੂੰਹ ਆਪਣੇ ਕਿ ਅਸੀਂ ਸਿਰਫ ਵਿਊ ਦਾ ਕਰਕੇ, ਸਾਨੂੰ ਵਿਊ ਨਹੀਂ ਆਉਂਦੇ ਜਦੋਂ ਅਸੀਂ ਦੂਜੇ ਵਲੌਗ ਬਣਾਉਂਦੇ ਹਾਂ, ਜੋ ਸ਼ਾਪਿੰਗ ਵਾਲੇ ਵਲੌਗ ਬਣਾਉਂਦੇ ਹਾਂ, ਬਾਜ਼ਾਰਾਂ ਵਾਲੇ ਬਣਾਉਂਦੇ ਹਾਂ, ਉੱਥੇ ਸਾਨੂੰ ਵਿਊ ਆਉਂਦੇ ਆ। ਤੁਹਾਨੂੰ ਸਿਰਫ ਵਿਊ ਨਾਲ ਮਤਲਬ ਆ, ਹੋਰ ਤੁਹਾਨੂੰ ਕਿਸੇ ਗੱਲ ਨਾਲ ਲੱਥੀ ਚੜ੍ਹੀ ਨਹੀਂ। ਤੁਸੀਂ ਘਰੋਂ ਗਏ ਹੋ ਗੁਰੂ ਘਰ ਮੱਥਾ ਟੇਕਣ ਵਾਸਤੇ, ਸਾਫ਼ ਨੀਤ ਨਾਲ ਜਾਓ, ਉੱਥੇ ਮੱਥਾ ਟੇਕੋ, ਨਾਲੇ ਲੋਕਾਂ ਨੂੰ ਦਰਸ਼ਨ ਕਰਵਾਓ। ਪਰ ਨਹੀਂ, ਤੁਸੀਂ ਤੇ ਉੱਥੇ ਸ਼ਾਪਿੰਗ ਵਾਲੇ ਵਲੌਗ ਬਣਾਈ ਜਾਂਦੇ ਹੋ।
ਉਹਨਾਂ ਨੇ ਬਸ ਗੇਮ ਆ, ਚਲੋ।
ਹਾਂ। ਲੈ।
ਪੈਸਾ ਹੀ ਨਹੀਂ ਸਾਰੀ ਜ਼ਿੰਦਗੀ।
ਉਹ ਪੈਸਾ ਥੋੜੀ ਆ, ਅਸੀਂ ਤਾਂ ਨਿਆਣਿਆਂ ਦੀਆਂ ਖੁਸ਼ੀਆਂ ਲੈਣੀਆਂ।
ਹੁਣ ਦੇਖੋ ਇੱਥੇ ਕਿਵੇਂ ਗਿਆਨ ਵੰਡਦੀ ਫਿਰਦੀ ਆ ਕਿ ਪੈਸਾ ਹੀ ਨਹੀਂ ਸਾਰਾ ਕੁਛ, ਤੇ ਪੈਸਿਆਂ ਦਾ ਕਰਕੇ ਤੇ ਤੁਸੀਂ ਇਹ ਸਭ ਕੁਛ ਕਰਦੇ ਹੋ, ਠੀਕ ਆ ਨਾ? ਗਏ ਗੁਰੂ ਘਰ ਮੱਥਾ ਟੇਕਣ ਹੋ, ਪਰ ਬਣਾਉਂਦੇ ਵਲੌਗ ਕਿਹੜੇ ਹੋ? ਸ਼ਾਪਿੰਗਾਂ ਵਾਲੇ। ਤੇ ਸਿਰਫ ਉਹ ਤੁਹਾਨੂੰ ਵੀ ਪਤਾ ਹੈ ਕਿ ਜੇ ਸਾਨੂੰ ਵਿਊ ਵਧੀਆ ਆਉਣਗੇ, ਫਿਰ ਹੀ ਤਾਂ ਸਾਡੇ ਡਾਲਰ ਬਣਨਗੇ। ਤੇ ਪੈਸੇ ਨਾਲ ਪਿਆਰ ਹੈਗਾ ਏ, ਤੇ ਤਾਂ ਹੀ ਤਾਂ ਤੁਸੀਂ ਆਹ ਜੋ ਵੀ ਗੰਦ ਪਿਲ ਮਾਰਦੇ ਵੀਡੀਓ ਦੇ ਵਿੱਚ, ਤਾਂਹੀਓ ਤਾਂ ਮਾਰਦੇ। ਇੱਕ ਜਗ੍ਹਾ ਬੈਠ ਕੇ ਸਾਰਾ ਤੁਸੀਂ ਵਲੌਗ ਕੰਪਲੀਟ ਕਰ ਲੈਂਦੇ ਹੋ, ਨਾ ਤੁਸੀਂ ਵੀਡੀਓ ਦੇ ਵਿੱਚ ਕੋਈ ਕੱਟ ਪਾਉਂਦੇ ਹੋ। ਹੁਣ ਇੱਥੇ ਬੈਠੀ ਗਿਆਨ ਦੇਣ ਲੱਗ ਪਈ ਆ। ਐਡੀ ਤੂੰ ਸਿਆਣੀ ਹੈ ਨਹੀਂ ਆ ਜਿੱਡੀ ਤੂੰ ਬਣਦੀ ਆ।
ਪਾਪੇ ਨੂੰ ਵੀ ਲੈ ਕੇ ਜਾਵਾਂਗੇ।
ਮੇਰੇ ਪਾਪੇ ਬਾਰੇ ਕੋਈ ਗੱਲ ਨਹੀਂ ਕਰਦੇ ਤੁਸੀਂ ਕਿਸੇ ਦੀ।
ਪਾਪਾ ਆਊਟ ਜਾ ਹੋ ਜਾਂਦਾ, ਪਾਪਾ ਜੀ ਕਹੀਦਾ ਏ।
ਮੇਰੇ ਪਾਪਾ ਏ ਜੀ ਜਾਣ ਸਾਡਾ ਪਾਪਾ।
ਨਹੀਂ, ਇੱਥੇ ਭੈੜੇ ਭੈੜੇ ਐਕਸ਼ਨ ਕਰੀ ਜਾਂਦੀ ਆ, ਇੱਥੇ ਆਣ ਕੇ ਤੂੰ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੀ ਆ। ਉੱਦਾਂ ਤੁਹਾਨੂੰ ਹੁਣ ਪਾਪੇ ਦੀ ਯਾਦ ਆਉਂਦੀ ਆ। ਪੂਰੇ ਵਲੌਗਾਂ ਦੇ ਵਿੱਚ ਤੁਸੀਂ ਨਾ ਪਾਪੇ ਨੂੰ ਯਾਦ ਕੀਤਾ, ਨਾ ਤੂੰ ਆਪਣੀ ਜਠਾਣੀ ਨੂੰ ਯਾਦ ਕੀਤਾ, ਹਨਾ? ਤੇ ਜੇ ਤੇਰਾ ਇੰਨਾ ਹੀ ਪਾਪੇ ਦੇ ਨਾਲ ਪਿਆਰ ਹੈਗਾ ਏ, ਤੇ ਕਦੀ ਤੇ ਅਸੀਂ ਇੰਨੇ ਵਲੌਗ ਦੇਖ ਲਿਆ, ਕੋਈ ਵੀ ਇਹੋ ਜਿਹਾ ਵਲੌਗ ਹੈਗਾ ਜਿਹਦੇ ਵਿੱਚ ਤੁਸੀਂ ਆਪਣੇ ਪਾਪੇ ਨੂੰ, ਸਹੁਰੇ ਨੂੰ ਤੂੰ ਮਤਲਬ ਕਿਤੇ ਘੁਮਾਉਣ ਲੈ ਕੇ ਗਈ ਹੋਵੇਂ, ਕਿਤੇ ਵੀ ਲੈ ਕੇ ਮੰਨ ਕੇ ਚਲੋ ਕਿਸੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਕੀਤਾ ਹੋਵੇ, ਉਹਨੂੰ ਤੁਸੀਂ ਵਿਚਾਰੇ ਨੂੰ ਘਰੇ ਛੱਡ ਕੇ ਚਲ ਜਾਂਦੇ ਹੋ। ਬਸ ਤੂੰ ਹੀ ਪ੍ਰਧਾਨ ਬਣੀ ਆ ਹਰ ਬੰਨੇ।
ਜੀ ਕਹਿ ਕਰਾਂ ਇਹਨੂੰ।
ਨਹੀਂ, ਮੈਨੂੰ ਕਿਆ ਕਰੋ ਜੈਸਮੀਨ ਜੀ।
ਅੱਛਾ।
ਮੈਂ ਕਹੂੰਗੀ ਹਾਂ ਕਿੱਧਰ।
ਅੱਛਾ।
ਮੂੰਹ ਦੇਖੋ ਕਿਵੇਂ ਖੋਲਦੀ ਆ, ਮੂੰਹ ਦੇ ਵਿੱਚ ਭਾਵੇਂ ਮੱਖੀਆਂ ਪੈ ਜਾਣ। ਤੇ ਡਰਾਮੇ ਡਰਾਮੇ ਜਿੰਨੇ ਇਹਦੇ ਤੋਂ ਮਰਜ਼ੀ ਕਰਵਾ ਲਓ, ਤੇ ਘਰ ਦਾ ਕੰਮ ਜੇ ਕਰਾਉਣਾ ਹੋਵੇ ਤੇ ਇਹਦੇ ਕਦੇ ਗੋਡੇ ਦੁਖਣ ਲੱਗ ਪੈਂਦੇ, ਕਦੇ ਹੱਥ ਦੁਖਣ ਲੱਗ ਪੈਂਦੇ, ਕਦੇ ਇਹਦਾ ਸਰੀਰ ਨੂੰ ਕੁਛ ਨਾ ਕੁਛ ਹੋਇਆ ਹੀ ਰਹਿੰਦਾ ਹੈ। ਤੇ ਜਦੋਂ ਇੱਦਾਂ ਘੁੰਮਣਾ ਫਿਰਨਾ ਹੁੰਦਾ ਹੈ ਤੇ ਗੱਲਾਂ ਕਰਵਾਉਣੀਆਂ ਹੋਣ ਤੇ ਇਹਦੋਂ ਭਾਵੇਂ ਪੂਰੇ ਪਿੰਡ ਦੀਆਂ ਗੱਲਾਂ ਸੁਣ ਲਓ। ਤੇ ਅੱਗੋਂ ਲੱਛਣ ਦੇਖੋ ਕਿਵੇਂ ਕਰਦੀ ਆ, ਘਰ ਵਾਲੇ ਦੀ ਬੇਇੱਜ਼ਤੀ ਕਰੀ ਜਾਂਦੀ ਆ। ਬੰਦ ਕੈਮਰੇ ਦੇ ਵਿੱਚ ਜੋ ਮਰਜ਼ੀ ਕਰੋ, ਪਰ ਜਦੋਂ ਕੈਮਰਾ ਤੁਹਾਡਾ ਔਨ ਹੁੰਦਾ ਹੈ ਉਦੋਂ ਤਾਂ ਆਪਣੇ ਘਰ ਵਾਲੇ ਦੀ ਮਾੜੀ ਮੋਟੀ ਇੱਜ਼ਤ ਕਰਨੀ ਸਿੱਖ ਲਾ, ਠੀਕ ਹੈ ਨਾ? ਡਰਾਮੇ ਕਰਦੀ ਰਹਿੰਦੀ ਸਾਰਾ ਦਿਨ।
ਠੀਕ ਆ, ਆ ਵਿੱਚ ਇੱਕ ਪਤਾ ਨਹੀਂ ਕਿਹੜਾ ਭਾਈ ਕਮੈਂਟ ਕਰਦਾ, ਕਹਿੰਦਾ ਇਹਨਾਂ ਤੇ ਉੱਠ ਨਹੀਂ ਹੋਣਾ, ਇਹਨਾਂ ਤੇ ਆਏਂ ਨਹੀਂ, ਇਹਨਾਂ ਤੇ ਉਹ ਨਹੀਂ।
ਤੇ ਜਦੋਂ ਤੁਸੀਂ ਲੋਕਾਂ ਨੂੰ ਜੋ ਦੱਸਦੇ ਅਸੀਂ ਇੰਨੇ ਵਜੇ ਉੱਠਦੇ ਹਾਂ, ਇੰਨੇ ਵਜੇ ਸੌਂਦੇ ਹਾਂ, ਖਾਂਦੇ ਹਾਂ, ਪੀਂਦੇ ਹਾਂ, ਵਲੋਗ ਦੇ ਵਿੱਚ ਨਿੱਕੀ ਨਿੱਕੀ ਗੱਲ ਤੁਸੀਂ ਪਰਸਨਲ ਲਾਈਫ ਆਪਣੀ ਜੋ ਵੀ ਦੱਸਦੇ ਹੋ, ਤੇ ਫਿਰ ਲੋਕਾਂ ਨੇ ਉਹੀ ਬੋਲਣਾ ਹੈ ਨਾ ਜੋ ਤੁਸੀਂ ਦਿਖਾਉਂਦੇ ਹੋ। ਤੇ ਫਿਰ ਕੀ ਹੋਇਆ ਜੇ ਲੋਕਾਂ ਨੇ ਤੁਹਾਨੂੰ ਕਮੈਂਟ ਕਰਕੇ ਬੋਲ ਹੀ ਦਿੱਤਾ ਕਿ ਤੁਸੀਂ ਉੱਠ ਨਹੀਂ ਸਕਦੇ ਇੱਦਾਂ ਉੱਦਾਂ, ਹੈ ਨਾ? ਲੋਕਾਂ ਨੂੰ ਪਤਾ ਹੈ ਕਿ ਸੁਸਤੀ ਦੀ ਮਾਰੀ ਤੂੰ ਹੈਗੀ ਆ। ਤੇ ਉੱਪਰੋਂ ਦੇਖ ਲਓ ਪਾਠ ਲੱਗਾ ਹੈ, ਹੈ ਨਾ? ਤੇ ਤੁਸੀਂ ਬੈਠ ਕੇ ਉੱਥੇ ਪਾਠ ਸੁਣੋ। ਇੱਥੇ ਹੁਣ ਤੁਸੀਂ ਲੋਕਾਂ ਨਾਲ ਇੱਟ ਖੜਕੇ ਲੈਂਦੇ ਫਿਰਦੇ ਹੋ, ਸ਼ਰਮ ਤਾਂ ਨਹੀਂ ਆਉਂਦੀ? ਉੱਦਾਂ ਤਾਂ ਤੂੰ ਇੰਨਾ ਗਿਆਨ ਵੰਡਦੀ ਆ, ਹੁਣ ਨਹੀਂ ਤੈਨੂੰ ਸ਼ਰਮ ਆਉਂਦੀ? ਤੇਰੀ ਸੱਸ ਵੀ ਕੋਲ ਬੈਠੀ ਬੇਸ਼ਰਮ।
ਉਹ ਕਾਹਤੇ ਆ? ਸਿੱਧੀ ਜਿਹੀ ਗੱਲ ਆ, ਆਪ ਚ ਚਾਹੇ 100 ਔਗੁਣ ਹੋਣ, ਆਪ ਚ ਚਾਹੇ ਘਰ ਦੀ ਇੱਜ਼ਤ ਨਾ ਹੋਵੇ, ਆਪ ਕੋਲ ਚਾਹੇ ਔਲਾਦ ਨਾ ਹੋਵੇ।
ਉਹੋ ਜਿਹੇ ਲੋਕ ਆ ਜਿਹੜੇ ਇਹਨਾਂ ਨੂੰ ਦੇਖਦੇ ਆ ਤੇ ਇਹਨਾਂ ਨੂੰ ਸਿਰ ਤੇ ਚੜਾ ਕੇ ਰੱਖਿਆ। ਜੇ ਇਹਨਾਂ ਨੂੰ ਕੋਈ ਬੈਡ ਕਮੈਂਟ ਕਰਦੇ ਤੇ ਐਦਾਂ ਬਦਅਸੀਸਾਂ ਦਿੰਦੇ ਜੇ, ਐਦਾਂ ਬੋਲਦੇ ਜੇ। ਬੋਲਣੀ ਦੇਖ ਲਓ ਇਹਨਾਂ ਦੀ, ਜਿਹੜੇ ਇਹਨਾਂ ਨੂੰ ਦੇਖਦੇ ਆ, ਸਿਰ ਤੇ ਚੜਾ ਕੇ ਰੱਖਿਆ ਇਹਨਾਂ ਨੂੰ, ਹਨਾ? ਗੁਰੂ ਘਰ ਗਏ ਜੇ, ਉੱਥੇ ਪਾਠ ਪੂਜਾ ਕਰੋ, ਆਪਣਾ ਮਨ ਉਧਰ ਲਾਓ, ਪਰ ਨਹੀਂ, ਇਹਨਾਂ ਨੂੰ ਤੇ ਅੱਗ ਲੱਗੀ ਹੈ ਕਿ ਜੇ ਸਾਨੂੰ ਕੋਈ ਕਮੈਂਟ ਕਰੇ ਬਸ ਛੇਤੀ ਤੋਂ ਛੇਤੀ ਵੀਡੀਓ ਬਣਾ ਕੇ ਰਿਪਲਾਈ ਦੇ ਦਈਏ ਲੋਕਾਂ ਨੂੰ। ਕਿ ਤੁਸੀਂ ਗਏ ਕਿਹੜੇ ਕੰਮ ਵਾਸਤੇ? ਗੁਰੂ ਘਰ ਗਏ ਜੇ ਕਿ ਇੱਥੇ ਲੋਕਾਂ ਦੀ ਨਿੰਦਿਆ ਚੁਗਲੀ ਬਦਅਸੀਸਾਂ ਦੇਣ ਗਏ ਜੇ? ਜਿਹੜਾ ਤੁਸੀਂ ਕੰਮ ਕਰਦੇ ਹੋ ਉਹ ਕੰਮ ਕਰੋ। ਬਹਿ ਗਈ ਇੱਥੇ ਲੈਕਚਰ ਦੇਣ ਹੁਣ।
ਕਰਦਾ ਹੋਵੇ, ਆਪ ਚਾਹੇ ਅੰਮ੍ਰਿਤ ਵੇਲੇ ਕਦੇ ਉੱਠਿਆ ਹੀ ਨਾ ਹੋਵੇ, ਆਪ ਕਦੇ ਕੋਈ ਕੰਮ ਕਾਰ ਕੀਤਾ ਹੀ ਨਾ ਹੋਵੇ, ਪਰ ਦੂਸਰੇ ਦੂਸਰੇ ਦੇ ਪ੍ਰਤੀ ਮੂੰਹ ਹਿਲਾਉਣਾ ਜਿਹਨੂੰ ਕਹਿ ਦਿੰਦੇ ਆ, ਬਹੁਤ ਹੀ ਜ਼ਿਆਦਾ ਸੌਖਾ ਹੈ।
ਨਹੀਂ, ਤੁਸੀਂ ਲੋਕਾਂ ਦੇ ਘਰੇ ਜਾ ਕੇ ਦੇਖਦੇ ਹੋ ਕਿ ਲੋਕ ਕਿੰਨੇ ਵਜੇ ਉੱਠਦੇ ਆ, ਖਾਂਦੇ ਆ, ਕੀ ਪੀਂਦੇ ਆ, ਕੀ ਕਰਦੇ ਆ, ਕੀ ਨਹੀਂ ਕਰਦੇ, ਹਨਾ? ਕਿ ਜਾਂ ਫਿਰ ਤੁਸੀਂ ਲੋਕਾਂ ਦੇ ਘਰੇ ਕੈਮਰੇ ਰੱਖੇ ਹੋਏ ਆ? ਤੁਸੀਂ ਸਾਰਾ ਕੁਝ ਆਪਣੇ ਘਰ ਵਾਲੇ ਜੋ ਵੀ ਤੁਹਾਡੇ ਘਰ ਵਿੱਚ ਚੱਲਦਾ ਸਾਰਾ ਕੁਝ ਤੁਸੀਂ ਦਿਖਾਉਂਦੇ ਹੋ, ਨਿੱਕੀ ਨਿੱਕੀ ਗੱਲ ਲੋਕਾਂ ਨੂੰ ਦੱਸਦੇ ਹੋ, ਤੇ ਫਿਰ ਲੋਕਾਂ ਨੇ ਤੇ ਉਵੇਂ ਹੀ ਬੋਲਣਾ ਹੈ ਨਾ। ਹੁਣ ਤੁਹਾਨੂੰ ਲੋਕਾਂ ਨੇ ਇੱਕ ਕਮੈਂਟ ਕੀਤਾ ਤੇ ਕਿੰਨੀਆਂ ਮਿਰਚਾਂ ਲੱਗਦੀਆਂ ਤੁਹਾਨੂੰ। ਵੈਸੇ ਜਿੰਨੇ ਵੀ ਦੇਖੋ ਕਮੈਂਟਾਂ ਦੇ ਵਿੱਚ ਲੋਕਾਂ ਨੇ ਲਾਹਨਤਾਂ ਹੀ ਪਾਈਆਂ ਹੁੰਦੀਆਂ ਏ, ਪਰ ਇੰਨਾ ਇੱਕ ਤੁਸੀਂ ਹੈਗੇ ਹੀ ਵਿਹਲੇ ਹੋ, ਸਾਰਾ ਦਿਨ ਕਮੈਂਟ ਵਿੱਚ ਧਿਆਨ ਰਹਿੰਦਾ ਹੈ ਤੇ ਨਾਲ ਦੀ ਨਾਲ ਡਿਲੀਟ ਮਾਰ ਦਿੰਦੇ ਹੋ।
ਗੋਬਿੰਦ ਸਿੰਘ ਜੀ ਨੂੰ ਵੀ ਗਲਤ ਦੱਸੀ ਜਾਂਦੇ ਆ, ਠੀਕ ਹੈ, ਪੀਰਾਂ ਨੂੰ ਗਲਤ ਦੱਸੀ ਜਾਂਦਾ ਹੈ, ਕੋਈ ਸਿੰਘਾਂ ਨੂੰ ਗਲਤ ਦੱਸੀ ਜਾਂਦਾ ਹੈ।
ਆਪਣੇ ਕੋਲੋਂ ਹੀ ਮਾਰੀ ਜਾਂਦੀ, ਆਪਣੇ ਕੋਲੋਂ ਹੀ ਬੋਲੀ ਜਾਂਦੀ ਹੈ, ਇੱਕ ਨੰਬਰ ਦੀ ਝੂਠੀ ਆ। ਗਿਆਨ ਦੇਣ ਬਹਿ ਗਈ ਆ। ਤੈਨੂੰ ਕਿਹਨੇ ਕਮੈਂਟ ਦੇ ਵਿੱਚ ਕਿਹਾ ਹੈ ਕਿ ਗੁਰੂਆਂ ਪੀਰਾਂ ਬਾਰੇ ਕਿਸੇ ਨੇ ਗਲਤ ਬੋਲਿਆ ਹੋਵੇ? ਲੋਕ ਤਾਂ ਸਿਰਫ ਤੁਹਾਨੂੰ ਬੋਲਦੇ ਆ, ਤੁਹਾਨੂੰ ਲੋਕ ਸਮਝਾਉਂਦੇ ਆ ਕਿ ਸੁਧਰ ਜੋ। ਨਾ ਤੁਹਾਡੇ ਵਲੌਗ ਦੇ ਵਿੱਚ ਕੁਛ ਕੱਢਣ ਨੂੰ, ਕੁਛ ਪਾਉਣ ਨੂੰ ਹੁੰਦਾ, ਨਾ ਕੋਈ ਚੰਗਾ ਤੁਸੀਂ ਮੈਸੇਜ ਛੱਡਦੇ ਹੋ, ਇੱਦਾਂ ਬੋਲ ਦਿੰਦੇ ਹੋ ਫੈਮਿਲੀ ਵਲੌਗ। ਫੈਮਿਲੀ ਵਲੌਗ ਦਾ ਤੁਹਾਨੂੰ ਮਤਲਬ ਪਤਾ? ਵਲੌਗ ਦਾ ਮਤਲਬ ਤੁਹਾਨੂੰ ਜੇ ਪਤਾ ਹੈ ਤਾਂ ਦੱਸ ਦਿਓ, ਠੀਕ ਹੈ ਨਾ? ਤੁਸੀਂ ਤਾਂ ਬਸ ਇੱਕੇ ਥਾਂ ਬੈਠ ਕੇ ਤੇ ਸਾਰਾ ਵਲੌਗ ਕੰਪਲੀਟ ਕਰ ਲੈਂਦੇ ਹੋ। ਕੋਈ ਕੰਮ ਕਰਦੀ ਘਰੇ ਦਿਖਾਈ ਹੋ ਆਪਣੇ ਆਪ ਨੂੰ?
ਸਾਹਿਬ ਨੰਦੇੜ ਵਿੱਚ ਪਹੁੰਚੇ ਹੋਏ ਆ ਜੀ। ਅੱਜ ਸਾਡਾ ਲਾਸਟ ਦਿਨ ਆ। ਅੱਜ ਐਦਾਂ ਵੀ ਕਰ ਲਈਏ ਸ਼ੂਟ ਜੋ ਜੋ ਤੁਹਾਨੂੰ ਦਿਖਾ ਸਕੀਏ ਅਸੀਂ। ਫਿਰ ਵਿੱਚ ਕਹਿ ਦਿੰਦੇ ਆ ਵੀ ਦੇਖ ਲਓ ਵੀ ਇਹ ਨਾਮ ਜਪਣ ਨੂੰ ਆਏ ਆ, ਐਂ ਕਰਦੇ ਆ ਜੀ। ਨਾਮ ਜਪਣ ਵਾਲੀਆਂ ਵੀਡੀਓਜ਼ ਬਣਾਈਆਂ, ਤੁਸੀਂ ਦੇਖਦੇ ਨਹੀਂ।
ਪਹਿਲੀ ਗੱਲ ਤਾਂ ਅਸੀਂ ਤਾਂ ਇੱਕ ਵੀ ਵਲੌਗ ਦੇ ਵਿੱਚ ਤੁਹਾਨੂੰ ਨਾਮ ਜਪਦਿਆਂ ਨਹੀਂ ਦੇਖਿਆ।
ਠੀਕ ਆ, ਜੇ ਕਿਸੇ ਨੇ ਦੇਖਿਆ ਵੀ ਹੋਊਗਾ ਤੇ ਦੱਸ ਦਿਓ, ਪਰ ਮੈਂ ਤਾਂ ਨਹੀਂ ਦੇਖਿਆ। ਜਿੰਨੇ ਵੀ ਵਲੌਗ ਹੈਗੇ ਕੋਈ ਸਾਹਮਣੇ ਆ ਜੇ ਤੇ ਬਸ ਤੁਹਾਡੇ ਤੇ ਸ਼ਾਪਿੰਗ ਵਾਲੇ ਵਲੌਗ ਹੀ ਹੁੰਦੇ ਆ, ਜਿੱਥੇ ਕਦੀ ਕਿਸੇ ਸ਼ਾਪ ਤੇ ਵੜ ਜਾਂਦੇ, ਕਦੀ ਕਿਸੇ ਸ਼ਾਪ ਦੇ ਵਿੱਚ ਵੜ ਜਾਂਦੇ ਹੋ। ਅਸੀਂ ਤਾਂ ਤੁਹਾਨੂੰ ਕਿਸੇ ਨੂੰ ਵੀ ਮਤਲਬ ਬਾਬੇ ਦਾ ਨਾਮ ਜਪਦਿਆਂ ਨਹੀਂ ਦੇਖਿਆ, ਠੀਕ ਹੈ ਨਾ। ਹਾਂ, ਜੇ ਤੁਸੀਂ ਜਪਦੇ ਤੇ ਸਗੋਂ ਵਧੀਆ ਹੋਣਾ ਸੀ, ਲੋਕਾਂ ਨੇ ਤੁਹਾਨੂੰ ਵਧੀਆ ਹੀ ਬੋਲਣਾ ਸੀ, ਨਾ ਕਿ ਤੁਹਾਨੂੰ ਬੈਡ ਕਮੈਂਟ ਕਰਨੇ ਸੀ। ਤੁਸੀਂ ਤਾਂ ਜਿੱਥੇ ਮੂੰਹ ਚੁੱਕ ਕੇ ਕਦੇ ਸੂਟਾਂ ਦੀ ਦੁਕਾਨ 'ਚ ਵੜ ਜਾਂਦੀਆਂ ਜੇ, ਬੇਸ਼ਰਮੋ।
ਮੱਥਾ ਟੇਕ ਗਏ, ਸਾਰਾ ਕੁਝ ਬਣਾ ਲਿਆ, ਫਿਰ ਇਹ ਪਾਉਣਾ ਸੀ ਬਾਅਦ ਚ ਬਾਈ।
ਹੂੰ। ਨਹੀਂ, ਉਹ ਲਾਈਨ ਵਾਈਜ਼ ਚੱਲ ਪੈਣਾ ਮੰਮੀ।
ਹਾਂ, ਲਾਈਨ ਸਿਰੇ ਚੱਲਣਾ ਪੈਂਦਾ।
ਲੈਣ ਵਾਈਜ਼ ਚੱਲ।
ਹੁਣ ਲੋਕਾਂ ਦਾ ਇਹ ਵੀ ਬਸ ਪਹਿਲਾਂ ਇਹ ਦਿਖਾਓ ਵੀ ਤੁਸੀਂ ਉੱਠੇਗਾ ਤੇ ਨਹੀਂ, ਫਲਾਣਾ ਨਹੀਂ ਹੋਇਆ, ਢਿਮਕਾ ਨਹੀਂ ਹੋਇਆ।
ਹਾਂ, ਬਿਲਕੁਲ ਬਿਲਕੁਲ। ਹਾਂ, ਬਿਲਕੁਲ। ਚਲੋ ਕੋਈ ਗੱਲ ਨਹੀਂ।
ਚਲੋ ਕੋਈ ਉਹ ਇੱਕ ਜੰਬੂਰ ਖਾਨਾ,
ਜੇ ਦਿਮਾਗ ਆ ਲੋਕਾਂ ਦੀ, ਉਹ ਬੋਲੀ ਜਾਂਦਾ ਏ।
ਹਾਂ, ਜਿੰਨੀ ਕੁ।
ਇੱਕ ਮੂਰ ਖਾਨਾ ਮੰਮੀ ਤਾਂ ਸਾਰੇ ਤਲਾਬ ਨੂੰ ਗੰਦਾ ਕਰ ਦਿੰਦਾ ਏ।
ਸਾਰੇ। ਹਾਂ,
ਲੈ ਦੱਸ ਕੀ ਬੋਲੀ ਜਾਂਦੀ ਆ ਇਹ, ਇੱਕ ਜਿਹੜੀ ਮੱਛੀ ਹੁੰਦੀ ਉਹ ਸਾਰੇ ਤਲਾਬ ਨੂੰ ਗੰਦੀ ਕਰ ਦਿੰਦੀ, ਫਲਾਨਾ ਢਮਕਾਨਾ, ਕਿਹੋ ਜਿਹੀਆਂ ਐਗਜ਼ਾਮਪਲਾਂ ਦੇਣ ਡਈ ਆ, ਠੀਕ ਆ ਨਾ। ਇੱਦਾਂ ਦੇ ਫਿਰ ਮੈਂ ਤਾਂ ਜਿੱਥੋਂ ਤੱਕ ਸੋਚਿਆ ਤੇ ਇੱਦਾਂ ਤਾਂ ਤੂੰ ਵੀ ਇਕੱਲੀ ਹੀ ਘਰ ਦੇ ਵਿੱਚ ਵਲੌਗ ਬਣਾਉਂਦੀ ਸੀ ਤੇ ਨਾਲ ਹੀ ਹੁਣ ਆਪਣੀ ਸੱਸ ਨੂੰ ਸਾਰਿਆਂ ਨੂੰ ਤੂੰ ਨਾਲ ਲਾ ਕੇ ਬੈਠ ਗਈ ਆ, ਹਨਾ। ਤੇ ਐਗਜ਼ਾਮਪਲਾਂ ਦੇਣ ਲੱਗੀ ਥੋੜ੍ਹੀ ਜਿਹੀ ਸੋਚ ਲਿਆ ਕਰਕੇ ਗੱਲ ਜਾਂਦੀ ਤੇ ਜਾਂਦੀ ਕਿੱਧਰ ਨੂੰ ਆ, ਠੀਕ ਆ ਨਾ। ਦੂਸਰੀ ਗੱਲ ਆ, ਜਿਹੜੀ ਤੇਰੀ ਸੱਸ ਆ, ਇਹਨੇ ਸਗੋਂ ਤੈਨੂੰ ਰੋਕਣਾ ਹੈ, ਨਾ ਕਿ ਇਹਦੇ ਨਾਲ ਇਹਨੇ ਤੇਰੇ ਨਾਲ ਬੋਲਣਾ ਹੈ ਕਿ ਫਲਾਣੇ ਨੂੰ ਜਵਾਬ ਦੇ, ਢਮਕਾਣੇ ਨੂੰ ਜਵਾਬ ਦੇ, ਹਨਾ। ਗੁਰੂ ਘਰ ਆਏ ਜੇ ਕਿ ਤੁਸੀਂ ਲੋਕਾਂ ਨੂੰ ਜਵਾਬ ਦੇਣਾ ਜੇ।
ਜੇ ਨਿਆਣੇ ਨੂੰ ਬਾਹਰ ਲੈ ਕੇ ਆਉਂਗੇ, ਬਿਮਾਰ ਨਹੀਂ ਹੋਊਗੀ?
ਹੂੰ, ਬਿਲਕੁਲ ਬਿਲਕੁਲ।
ਅਸੀਂ ਆਪਣੇ ਬੱਚੇ ਨੂੰ ਵੀ ਦੇਖਣਾ ਕਿ ਭਾਈ।
ਹਾਂ।
ਕਹਿੰਦੀ ਹੈ ਕਿ ਅਸੀਂ ਤਾਂ ਆਪਣੀ ਬੱਚੀ ਨੂੰ ਵੀ ਦੇਖਣਾ ਹੈ ਕਿ ਠੰਡ ਨਾ ਲੱਗ ਜੇ। ਜਦੋਂ ਤੁਸੀਂ ਘਰੋਂ ਆਏ ਹੋ ਉਦੋਂ ਤੁਹਾਨੂੰ ਆਪਣੀ ਬੱਚੀ ਦਾ ਫਿਕਰ ਨਹੀਂ ਸੀ ਕਿ ਮਤਲਬ ਧੁੰਦਾਂ ਦਾ ਟਾਈਮ ਆ, ਠੰਡ ਵਾ, ਕਿ ਸਾਡੀ ਬੱਚੀ ਨੂੰ ਜੇ ਠੰਡ ਲੱਗ ਗਈ ਤੇ ਫਿਰ ਘਰੋਂ ਵੇਖ ਲੈਂਦੇ ਨਾ। ਹੁਣ ਤੁਹਾਨੂੰ ਠੰਡ ਦਾ ਚੇਤਾ ਆ ਗਿਆ ਜਦੋਂ ਗੁਰੂ ਘਰ ਬੈਠੇ ਇੱਥੇ ਗਿਆਨ ਦੇਣ ਲੱਗ ਪਏ ਜੇ। ਸ਼ਰਮ ਤਾਂ ਨਹੀਂ ਆਉਂਦੀ? ਤੂੰ ਸਿਆਣੀ ਬਿਆਣੀ ਹੈਗੀ, ਸਗੋਂ ਤੂੰ ਆਪਣੀ ਨੂੰਹ ਧੀ ਨੂੰ ਸਮਝਾਉਣਾ ਹੈ ਕਿ ਨਾਲ ਰਲ ਕੇ ਇੱਥੇ ਲੋਕਾਂ ਨੂੰ ਗਿਆਨ ਦੇਣ ਵੰਡਣ ਲੱਗ ਗਈ ਆ। ਥੋੜ੍ਹੀ ਜਿਹੀ ਅਕਲ ਨੂੰ ਹੱਥ ਮਾਰਿਆ ਕਰੋ, ਜਿੱਥੇ ਲੋਕ ਤੁਹਾਨੂੰ ਰੋਕਦੇ ਆ ਨਾ, ਸਮਝ ਜਿਆ ਕਰੋ।